ਜੀ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਹਰਜੀਤ ਸਿੰਘ ਹੈ ਜੀ।
ਹਾਂਜੀ, ਤੁਸੀਂ ਇੱਥੇ?
ਮੈਂ ਮੁਖਤਿਆਰ ਸਿੰਘ ਦਾ ਆਰਾ ਹੈ।
ਹਾਂਜੀ, ਹਾਂਜੀ।
ਬਾਪ ਦਾ।
ਹਾਂਜੀ, ਹਾਂਜੀ।
ਮੈਂ ਇਹਨਾਂ ਦੇ ਨਾਲ ਹੈਲਪਰ ਦਾ ਕੰਮ ਕਰਾਣਾ ਇਹਨਾਂ ਨਾਲ।
ਠੀਕ ਹੈ ਜੀ।
ਬਾਪੂ ਸਾਡੇ ਬੈਠੇ, ਫੋਟੋ ਵਿਖਾ ਦਿਓ ਭਾਵੇਂ ਬਾਪੂ।
ਹਾਂਜੀ, ਹਾਂਜੀ। ਕੀ ਗੱਲਬਾਤ ਕੀ, ਸਾਨੂੰ ਪੂਰੀ ਗੱਲ ਦੱਸੋ।
ਗੱਲਬਾਤ ਇਹ ਹੈ ਜੀ, ਜ਼ਿਮੀਂਦਾਰ ਲਿਆਉਂਦਾ ਹੈ ਆਪਦੇ ਲੱਕੜਾਂ ਚਰਾਉਣ। ਕਈ ਵਾਰੀ ਤਿੰਨ ਚਾਰ ਵਾਰੀ ਆ ਸਰਦੀ 'ਚ ਹੋ ਗਈ।
ਜੀ।
ਤੇ ਉੱਤੋਂ ਦੋ ਤਿੰਨ ਬੰਦੇ ਆ ਜਾਂਦੇ ਜੀ, ਇਹ ਲੱਕੜਾਂ ਚੋਰੀ ਦੀਆਂ ਨੇ। ਅਸੀਂ ਉੱਥੇ ਲੱਕੜਾਂ ਰੋਕ ਦਿੰਨੇ ਆ, ਬੰਦ ਕਰ ਦਿੰਨੇ ਆ ਆਰਾ। ਉਹਨੂੰ ਕਹੇ ਜਾ ਤਸੱਲੀ ਕਰ ਲਓ ਤੁਸੀਂ ਆਪ।
ਜੀ।
ਤੇ ਜਿਹੜਾ ਜ਼ਿਮੀਂਦਾਰ ਆਉਂਦਾ ਵੀ ਤੂੰ ਆਪਦੀ ਤਸੱਲੀ ਕਰਾ ਕੇ ਆ ਇਹਨਾਂ ਨੂੰ ਤੇ ਵਿਖਾ ਕੇ ਆ ਮੌਕਾ, ਅਸੀਂ ਨਹੀਂ ਚੀਰਦੇ ਓਨਾ ਚਿਰ ਜਿੰਨਾ ਚਿਰ ਇਹਨਾਂ ਦੀ ਤੂੰ ਤਸੱਲੀ ਨਹੀਂ ਕਰਾ।
ਜੀ।
ਉਹ ਜ਼ਿਮੀਂਦਾਰ ਚਲਾ ਜਾਂਦਾ, ਤਸੱਲੀ ਕਰਾ ਦਿੰਦਾ। ਉਸ ਤੋਂ ਬਾਅਦ ਉਹ ਲੱਕੜਾਂ ਚੋਰੀ ਦੀਆਂ ਹੁੰਦੀਆਂ ਨਹੀਂ ਗੀਆਂ। ਫਿਰ ਉਹਨਾਂ ਦਾ ਫੋਨ ਆ ਜਾਂਦਾ ਹੈ, ਲਓ ਜੀ ਲੱਕੜਾਂ ਚੀਰ ਦਿਓ ਇਹਨਾਂ ਦੀਆਂ। ਤੇ ਮਤਲਬ ਇਹ ਪਰੇਸ਼ਾਨ ਕਰਨ ਵਾਲੀ ਕੋਈ ਤਾਂ ਅਸੀਂ ਡਿਸਟਰਬ ਹੁੰਦੇ ਹਾਂ। ਮੈਂ ਤਾਂ ਅੱਗੇ ਹਾਰਟ ਦਾ ਮਰੀਜ਼ ਹਾਂ।
ਜੀ।
ਸਟੈਂਟ ਮੇਰੇ ਪਏ ਹੋਏ ਨੇ। ਤੇ ਕੁਝ ਜ਼ਿਮੀਂਦਾਰ ਵੀ ਪਰੇਸ਼ਾਨ ਹੁੰਦਾ ਹੈ, ਕੁਝ ਸਾਨੂੰ ਵੀ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਪਿੰਡ ਵੀ ਜਾ ਕੇ ਚੈੱਕ ਕਰਕੇ ਆਉਂਦੇ ਹੋ ਸਾਰਾ ਕੁਝ?
ਹਾਂ, ਬਿਲਕੁਲ ਆਖੀਦਾ ਹੈ।
ਉਸ ਤੋਂ ਬਾਅਦ ਵੀ ਪਰੇਸ਼ਾਨ ਕਰਦੇ ਨੇ।
ਰੋਕਦੀ ਦਾ ਕੰਮ ਉੱਥੇ ਹੀ, ਉਹਦਾ ਜ਼ਿਮੀਂਦਾਰ ਦਾ ਉੱਥੇ ਹੀ ਕੰਮ ਰੋਕਦੀ ਦਾ, ਆਖੀਦਾ ਜਾ ਬਈ ਜ਼ਿਮੀਂਦਾਰ ਨੂੰ ਕਹੀਦਾ ਆਪਦਾ ਤੂੰ ਤਸੱਲੀ ਕਰਾ ਕੇ ਆ। ਆ ਹੁਣ ਲੱਕੜਾਂ ਆਈਆਂ ਨੇ, 2 ਕੁ ਕੁਇੰਟਲ ਸੀਗੀਆਂ।
ਜੀ।
ਭਵਾਨੀ ਪਿੰਡ ਦੇ ਨੇ।
ਠੀਕ ਹੈ ਜੀ।
ਆਏ ਨੇ, ਬਿਲਕੁਲ ਉੱਥੇ ਹੀ ਕੰਮ ਬੰਦ ਕਰਤਾ ਹੈ। ਉਹਨਾਂ ਨੇ ਕਿਹਾ ਹੈ ਤਾਂ ਕੰਮ ਕਾ, ਮੈਂ ਕਿਹਾ ਵੀ ਜ਼ਿਮੀਂਦਾਰ ਨੂੰ ਕਿਹਾ ਵੀ ਜਾ ਕੇ ਤੂੰ ਆਪਦੀ ਤਸੱਲੀ ਕਰਾ ਕੇ ਆ, ਤੂੰ ਆਪਦੀ ਤਸੱਲੀ ਕਰਾ ਕੇ ਆ, ਅਸੀਂ ਫਿਰ ਲੱਕੜਾਂ ਚੀਰਾਂਗੇ, ਓਨਾ ਚਿਰ ਨਹੀਂ ਚੀਰਨੀਆਂ।
ਠੀਕ ਹੈ ਜੀ।
ਉਹ ਗਿਆ ਹੈ, ਆਪਦਾ ਮੌਕਾ ਵਿਖਾ ਕੇ ਆਇਆ ਹੈ। ਤਾਂ ਅੱਧੇ ਘੰਟੇ ਬਾਅਦ ਉਹ ਮੁਲਾਜ਼ਮਾਂ ਦਾ ਜਿਹੜੇ ਰੱਖੇ ਹੋਏ ਨੇ, ਉਹਨਾਂ ਦਾ ਕਰਿੰਦਿਆਂ ਦਾ ਫੋਨ ਆ ਗਿਆ, ਲਓ ਜੀ ਇਹਨਾਂ ਦੀਆਂ ਲੱਕੜਾਂ ਚੀਰ ਦਿਓ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਆਓ।
ਜੀ।
ਇੱਥੇ ਆ ਕੇ ਸਾਨੂੰ ਦੱਸੋ, ਬਿਆਨਬਾਜ਼ੀ ਦਿਓ। ਅਸੀਂ RB live ਵਾਲੇ ਮੀਡੀਆ ਵਾਲੇ ਸੱਦੇ ਨੇ, ਤੁਸੀਂ ਨਿੱਤ ਦਾ ਪਰੇਸ਼ਾਨ ਕਰਦੇ ਜੇ।
ਕੀ ਕਿਹਾ, ਉਹ ਆ ਰਹੇ ਨੇ ਫਿਰ ਜੀ?
ਉਹ ਆਏ ਹੀ ਨਹੀਂ ਗੇ, ਉਹਨਾਂ ਜਵਾਬ ਦੇਤਾ, ਉਹਨਾਂ ਜਵਾਬ ਦੇਤਾ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਨਸਾਫ ਦੀ ਕਰਨੇ ਆ ਕਿ ਪਰੇਸ਼ਾਨ ਨਾ ਕੀਤਾ ਜਾਵੇ, ਦਿੱਕਤ ਆਉਂਦੀ ਏ, ਜ਼ਿਮੀਂਦਾਰ ਵੀ ਖਰਾਬ ਹੁੰਦਾ ਹੈ ਇਹਦੇ ਵਿੱਚ। ਬਸ ਆ।
ਠੀਕ ਹੈ, ਠੀਕ ਹੈ ਜੀ। ਜੀ ਬੋਈ, ਕੀ ਨਾਮ ਹੈ ਤੁਹਾਡਾ?
ਕੁਲਵੰਤ ਸਿੰਘ ਹੈ ਜੀ ਸਰ।
ਕੀ ਗੱਲਬਾਤ ਹੋਈ ਹੈ?
ਆਰੇ ਤੇ ਆ ਸਰ, ਮੈਂ ਫਿਰੋਜ਼ਪੁਰ ਰੋਡ ਤੇ ਮੁਖਤਿਆਰ ਸਿੰਘ ਦੇ ਆਰੇ ਤੇ ਲੱਗਾ ਜੀ ਮਿਸਤਰੀ।
ਹਾਂਜੀ।
ਤੇ ਇਹ ਸਾਡੇ ਆਰੇ ਤੇ ਕੋਈ ਵੀ ਜ਼ਿਮੀਂਦਾਰ ਲੱਕੜਾਂ ਚਰਵਾਉਣ ਲੈ ਕੇ ਆਉਂਦੇ ਆ ਤੇ ਜੰਗਲਾਤ ਮਹਿਕਮੇ ਵਾਲੇ ਸਾਨੂੰ ਖਰਾਬ ਕਰਦੇ ਆ ਸਰ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਆ?
ਕਹਿੰਦੇ ਆ ਸਾਡੀਆਂ ਲੱਕੜਾਂ ਜੰਗਲਾਤ ਮਹਿਕਮੇ ਦੀਆਂ ਹੈਗੀਆਂ ਤੇ ਪਰੇਸ਼ਾਨ ਕਰਦੇ ਆ ਕੇ ਸਾਨੂੰ, ਤੇ ਜੰਗਲਾਤ ਮਹਿਕਮੇ ਵਾਲੇ ਬਹੁਤ ਹੀ ਸਾਨੂੰ ਖਰਾਬ ਕੀਤੀ ਜਾਂਦੇ ਆ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹ ਹੀ ਹੈਗੀ ਹੈ ਵੀ ਜੰਗਲਾਤ ਵਾਲੇ ਜਦੋਂ ਜਾ ਕੇ ਵੇਖਦੇ ਨੇ, ਉਦੋਂ ਕਹਿ ਜਾਂਦੇ ਨੇ ਚਰਾ ਕੇ ਲਿਆਓ, ਚਰਾ ਲਓ ਤੁਸੀਂ ਆਪ ਦੀਆਂ ਲੱਕੜਾਂ, ਤੇ ਬਾਅਦ ਵਿੱਚ ਚੁੱਪ ਕਰਦੇ ਆਉਂਦੇ ਹੀ ਨਹੀਂ ਦੁਬਾਰੇ ਸਾਡੇ ਕੋਲ। ਇਹਨਾਂ ਦੇ ਵਾਸਤੇ ਬਹੁਤ ਗਲਤ ਕੰਮ ਹੈ।
ਅੱਜ ਕੀ ਗੱਲਬਾਤ ਹੋਈ ਹੈ, ਸਾਨੂੰ ਪੂਰੀ ਗੱਲ ਦੱਸੋ।
ਅੱਜ ਇਹ ਲੱਕੜਾਂ ਚਰਾਉਣ ਆਏ।
ਹਾਂਜੀ।
ਤੇ ਕਹਿੰਦੇ ਸਾਡੀਆਂ, ਜੰਗਲਾਤ ਮਹਿਕਮੇ ਵਾਲੇ ਆਏ, ਕਹਿੰਦੇ ਸਾਡੀਆਂ ਹੈਗੀਆਂ। ਤੇ ਫਿਰ ਮੁੜ ਕੇ ਉੱਥੇ ਭਵਾਨੀ ਪਿੰਡ ਗਏ ਹੈ, ਭਵਾਨੀ ਪਿੰਡ ਚੈੱਕ ਕਰਕੇ ਮੌਕਾ ਵੇਖਣ ਗਏ ਹੈ, ਮੌਕਾ ਵੇਖਦੇ ਆ, ਕਹਿੰਦੇ ਆ ਚਰਾ ਲਓ।
ਇੱਕ ਮਿੰਟ ਵੀਰੇ।
ਤਿੰਨ ਚਾਰ ਪੰਜ ਵਾਰੀ ਅੱਗੇ ਹੋਏ ਸਰ ਹੋ ਗਈ ਹੈ ਐਵੇਂ ਇਹਨਾਂ ਨੂੰ ਕਰਦਿਆਂ ਨੂੰ। ਵੈਸੇ ਬਹੁਤ ਹੀ ਮਾੜਾ ਕੀਤੇ ਜਾਂਦੇ ਆ ਸਾਡੇ ਨਾਲ, ਇਹ 420 ਕਰਦੇ ਆ ਸਾਡੇ ਨਾਲ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹ ਹੀ ਹੈ, ਇਹਨਾਂ ਨੂੰ ਕਿਹਾ ਜਾਵੇ ਵੀ ਅਗਾਂਹ ਤੋਂ ਇਹ ਕੰਮ ਨਹੀਂ ਚਾਹੀਦਾ ਸਾਡੇ ਨਾਲ ਕਰਨਾ ਚਾਹੀਦਾ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਬਲਦੇਵ ਸਿੰਘ ਜੀ।
ਕੀ ਗੱਲਬਾਤ ਹੋਈ ਹੈ?
ਲੱਕੜਾਂ ਜ਼ਿਮੀਂਦਾਰ ਲੈ ਕੇ ਆਉਂਦੇ ਜੀ, ਇਹ ਜੰਗਲਾਤ ਵਾਲੇ ਕਰਦੇ ਖਰਾਬ, ਲੱਕੜਾਂ ਸਾਡੀਆਂ ਨੇ। ਜਦੋਂ ਚੈੱਕ ਕਰਨ ਜਾਂਦੇ ਆ, ਲੱਕੜਾਂ ਜ਼ਿਮੀਂਦਾਰ ਦੀਆਂ ਨਿਕਲਦੀਆਂ ਨੇ।
ਕੀ ਮੰਗ ਕਰਦੇ ਹੋ?
ਇਹਨਾਂ ਨੂੰ ਇਸ ਤਰ੍ਹਾਂ ਖਰਾਬ ਨਹੀਂ ਕਰਨਾ ਚਾਹੀਦਾ, ਸਾਡੇ ਗਾਹਕ ਖਰਾਬ ਹੁੰਦੇ ਆ। ਜਦੋਂ ਲੱਕੜ ਜ਼ਿਮੀਂਦਾਰ ਦੀ ਹੈ ਤਾਂ ਜ਼ਿਮੀਂਦਾਰ ਦੀ ਹੈ, ਇਹ ਕਹਿੰਦੇ ਸਾਡੀ ਹੈ। ਚੈੱਕ ਕਰਨ ਦੇ ਬਾਵਜੂਦ ਵੀ ਇਹ ਮੁੜ ਕੇ ਫਿਰ ਕਹਿੰਦੇ ਚੀਰ ਦਿਓ। ਲੱਕੜਾਂ ਜ਼ਿਮੀਂਦਾਰ ਦੀਆਂ ਹੁੰਦੀਆਂ।
ਇਹ ਕਿੱਥੇ ਹੋਇਆ ਆਰਾ?
ਇਹ ਫਿਰੋਜ਼ਪੁਰ ਰੋਡ ਤੇ।
ਤੁਹਾਡਾ ਕੀ ਨਾਮ ਹੈ?
ਬਲਦੇਵ ਸਿੰਘ।
ਆਰੇ ਦਾ ਕੀ ਨਾਮ, ਪੂਰਾ ਨਾਮ?
ਆਰੇ ਦਾ ਮੁਖਤਿਆਰ ਸਿੰਘ।
ਮੁਖਤਿਆਰ ਸਿੰਘ, ਠੀਕ ਹੈ ਜੀ। ਜੀ ਸਰ, ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਜੀ।
ਕੀ ਗੱਲਬਾਤ ਹੋਈ ਹੈ?
ਬਈ ਅਸੀਂ ਲੱਕੜਾਂ ਲਿਆਏ ਸੀ ਆਪਣੇ ਖੇਤ ਚੋਂ ਤੇ ਇਹਨਾਂ ਆ ਕੇ ਰੋਕ ਲਈਆਂ। ਅਸੀਂ ਵਿਆਹ ਰੱਖਿਆ ਸੀ ਗੁੱਡੀ ਦਾ। ਇਹ ਹੁਣ ਜਾ ਕੇ ਮੌਕਾ ਹੀ ਵੇਖ ਕੇ ਆ ਗਏ ਨੇ।
ਕਿਹਨਾਂ ਨੇ ਰੋਕਿਆ ਤੁਹਾਨੂੰ?
ਇਹ ਜੰਗਲਾਤ ਵਾਲੇ ਕੋਈ ਬੰਦੇ ਆਏ ਸੀ।
ਤੁਸੀਂ ਕਿੱਥੇ ਆਏ ਸੀ ਵੇਚਣ ਵਾਸਤੇ?
ਅਸੀਂ ਚਰਾਉਣ ਵਾਸਤੇ ਆਏ ਸੀ ਜੀ।
ਚਰਾਉਣ ਵਾਸਤੇ ਆਏ ਸੀ, ਅੱਛਾ। ਕੀ ਕੀ ਗੱਲ ਹੈ, ਸਾਨੂੰ ਪੂਰੀ ਗੱਲ ਦੱਸੋ।
ਗੱਲ ਇਹ ਹੀ ਹੋਈ ਹੈ ਜੀ, ਅਸੀਂ ਆਪਣੇ ਖੇਤ ਚੋਂ ਲਿਆਏ ਆ ਪੱਟ ਕੇ।
ਅੱਛਾ।
ਲੋੜ ਹੈਗੀ ਸੀ ਵਿਆਹ ਦੀ।
ਠੀਕ ਹੈ।
ਇਹ ਮੌਕਾ ਹੀ ਵੇਖ ਕੇ ਆ ਗਏ ਜੀ।
ਠੀਕ ਹੈ।
ਹੁਣ ਉਹ ਆਪ ਤਾਂ ਇੱਥੇ ਆਏ ਨਹੀਂ।
ਅੱਛਾ।
ਹਾਂ, ਉਹ ਤਾਂ ਆਪ ਹੀ ਲੈ ਕੇ ਜਾ ਕੇ ਚਲੇ ਗਿਆ ਸੀ, ਇੱਥੇ ਹੁਣ ਖੜੇ ਆ। ਦੁਬਾਰਾ ਫੋਨ ਵੀ ਕੀਤਾ, ਉਹ ਨਹੀਂ ਆ ਰਿਹਾ ਇੱਥੇ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਜੀ, ਜ਼ਿਮੀਂਦਾਰਾਂ ਨੂੰ ਇਸ ਤਰ੍ਹਾਂ ਖਰਾਬ ਨਹੀਂ ਕਰਨਾ ਚਾਹੀਦਾ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਮੁਹਾਰ ਖੀਵਾ ਜੀ।
ਮੁਖਾਰ। ਇਹ ਕਿੱਥੇ ਆਏ ਸੀ ਤੁਸੀਂ ਲੱਕੜਾਂ ਚਰਾਉਣ ਵਾਸਤੇ?
ਆਪਣੇ ਫਿਰੋਜ਼ਪੁਰ ਰੋਡ ਤੇ ਆ ਰਹੇ ਸੀ।
ਠੀਕ ਹੈ ਜੀ।